ਵਧੀਆ ਰਿਹਾ ਮਾਹੌਲ ਵੀ ਚੀਜ਼ਾਂ ਜਿਹੜੀਆਂ ਮੈਂ ਪਹਿਲਾਂ ਨਹੀਂ ਕੀਤੀਆਂ, ਉਹ 70% ਚੀਜ਼ਾਂ ਡਾਇਰੈਕਟਰ ਨੇ ਉਹ ਕਰਾ ਲਈਆਂ। ਜਿਵੇਂ ਇੱਕ ਦੂਜੇ ਨਾਲ ਮਾੜਾ ਮੋਟਾ ਕਿਤੇ ਲੜ ਪੈਂਦੇ ਸੀ, ਉਹਨੇ ਉਹਦੇ ਚੁੰਡੀ ਵੱਢਤੀ, ਉਹਦੇ ਐਂ ਕਰਤਾ, ਉਹਦੇ ਐਂ ਕਰਤਾ, ਉਹ ਮਾਹੌਲ ਰਹਿੰਦਾ ਸੀ। ਮੈਂ ਇੱਕ ਅੱਧੀ ਵਾਰੀ ਝਿੜਕੇ ਸੀ ਵੈਸੇ ਵੀ ਓਏ ਲੜਨਾ ਨਹੀਂ, ਓਏ ਲੜਨਾ ਨਹੀਂ, ਜਾਂ ਵੀ ਮੈਂ ਡਾਂਸ ਕਰਦਾ ਪਿਆ, ਕਿਉਂਕਿ ਮੈਂ ਕਦੇ ਡਾਂਸ ਕੀਤਾ ਨਹੀਂ, ਵੀ ਕੀ ਉਹ ਮੈਂ ਠੀਕ ਲੱਗਦਾ ਪਿਆ ਡਾਂਸ ਕਰਦਾ, ਲੋਕ ਮਜ਼ਾਕ ਨਾ ਉਡਾਉਣ, ਉਹ ਡਰ ਲੱਗਦਾ ਹੁੰਦਾ, ਪਰ ਉਹ ਠੀਕ ਰਿਹਾ।
ਪ੍ਰਿੰਸ ਜੀ, ਫਿਲਮ 'ਚ ਕਿਹੜੇ ਸੀਨ 'ਚ ਤੁਸੀਂ ਸਭ ਤੋਂ ਵੱਧ Retake ਲਿੱਤੇ?
ਉਹ ਜੱਫੀ ਵਾਲਾ ਸੀਨ ਹੀ ਸੀ, ਉਹੀ ਸੀਗਾ।
ਹੀਰੋਇਨ ਪਸੰਦ ਨਹੀਂ ਆਈ?
ਨਹੀਂ ਨਹੀਂ, ਗੱਲ ਪਸੰਦ ਨਾ ਪਸੰਦ ਨਹੀਂ ਸੀ, ਉਹ ਉਹੀ ਚੱਕਰ ਹੀ ਸੀ ਬਸ।
ਕੀ ਸੰਗ ਲੱਗ ਰਹੀ ਸੀ ਤੁਹਾਨੂੰ ਜੱਫੀ ਪਾਉਣ?
ਹਾਂ, ਥੋੜੀ ਸੰਗ ਲੱਗਦੀ ਸੀ।
ਸ਼ਰਮ ਨਹੀਂ ਆਉਂਦੀ ਪਿੰਡ ਦੇ ਵਿੱਚ ਵਿਚਾਲੇ ਇੰਜ ਜੱਫੀਆਂ ਪਾਉਂਦੇ ਨੂੰ?
ਜੱਫੀ ਐਂ ਥੋੜੀ ਪੈਂਦੀ ਹੁੰਦੀ ਹੈ।
ਤਾਂ ਫਿਰ ਕਿਵੇਂ ਪੈਂਦੀ ਹੈ?
ਮੂੰਹ ਪਰਾਂ ਕਰੀ ਮਾੜਾ ਜਿਹਾ, ਐਂ ਪੈਂਦੀ। ਨਾ ਕਾਨੂੰਨ ਹੱਥ 'ਚ ਲਈਦਾ ਤੇ ਨਾ ਹੀ ਕਾਨੂੰਨ ਦੇ ਹੱਥ ਆਈਦਾ। ਕਾਨੂੰਨ ਤੋੜਨ ਵਾਲੇ ਦਾ ਥੌਲਾ ਜ਼ਰੂਰ ਕਰੀਦਾ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਡੇਲੀ ਪੋਸਟ, ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ ਤੇ ਸਾਡੇ ਨਾਲ ਮੌਜੂਦ ਨੇ ਪੰਜਾਬ ਇੰਡਸਟਰੀ ਦੇ ਜਾਣੇ ਮਾਨੇ ਕਲਾਕਾਰ ਤੇ ਪੰਜਾਬੀ ਆ ਗਏ ਹੋਏ ਫਿਲਮ ਦੇ ਹੀਰੋ ਪ੍ਰਿੰਸ ਜੀ। ਪ੍ਰਿੰਸ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ
thank you ਜੀ, thank you, ਸਤਿ ਸ਼੍ਰੀ ਅਕਾਲ।
ਤੇ ਬਹੁਤ ਬਹੁਤ ਵਧਾਈਆਂ, ਤੁਹਾਡੀ ਫਿਲਮ ਆ ਰਹੀ ਹੈ 12 ਸਤੰਬਰ ਨੂੰ, Punjabi ਆ ਗਏ ਹੋਏ।
Thank you, thank you.
ਕਿੱਦਾਂ ਦਾ ਫੀਲ ਹੋ ਰਿਹਾ?
ਚੰਗਾ ਫੀਲ ਹੋ ਰਿਹਾ। ਪਹਿਲਾਂ ਅਸਲ 'ਚ ਇਹ 29 ਅਗਸਤ ਨੂੰ ਆ ਰਹੀ ਸੀ, ਫਿਰ ਉਹ ਹੜ੍ਹਾਂ ਦੇ ਕਰਕੇ ਤੇ 5 ਸਤੰਬਰ ਡੇਟ ਰੱਖੀ, ਫਿਰ ਹੜ੍ਹਾਂ ਵਾਲਾ ਮਾਹੌਲ ਜ਼ਿਆਦਾ ਉਵੇਂ ਹੋ ਗਿਆ ਤੇ ਫਿਰ ਬਾਬੇ ਨਾਨਕ ਨੇ ਸੁਣੀ, ਪੰਜਾਬੀ ਖੜ੍ਹ ਗਏ ਸਾਰੇ ਜਣੇ ਇੱਕ ਦੂਜੇ ਨਾਲ ਤੇ ਉੱਥੇ ਮਾਹੌਲ ਠੀਕ ਹੋ ਗਿਆ ਵੀ ਸਾਰੀ ਇੰਡਸਟਰੀ, ਸਾਰੇ ਲੋਕ, ਸਾਰੇ ਪੰਜਾਬ ਵਾਸੀ, ਭੈਣਾਂ, ਵੀਰ, ਸਾਰੇ ਜਣੇ ਹਨਾ, ਮਾਵਾਂ, ਚਾਚੇ, ਤਾਏ ਸਭ ਖੜ੍ਹ ਗਏ, ਜਿਹਦੇ ਕਰਕੇ ਫਿਰ ਥੋੜ੍ਹਾ ਹੌਸਲਾ ਹੋ ਗਿਆ ਵੀ ਠੀਕ ਹੈ। ਤੇ 12 ਸਤੰਬਰ ਫਿਰ ਇਹਦੀ ਡੇਟ ਰੱਖੀ ਇਹਨਾਂ ਨੇ ਪ੍ਰੋਡਿਊਸਰਸ ਨੇ, ਔਰ thank you ਹੈ ਪ੍ਰੋਡਿਊਸਰ ਦਾ ਵੀ ਜਿਨ੍ਹਾਂ ਨੇ 5 ਸਤੰਬਰ ਤੋਂ ਲੇਟ ਕਰਤੀ ਵੀ ਆਪਾਂ ਚਲੋ ਅਗਲੇ ਹਫ਼ਤੇ ਕਰਦੇ ਹਾਂ, ਤੇ ਹੁਣ ਇਹ 12 ਸਤੰਬਰ ਨੂੰ ਹੋ ਰਹੀ ਹੈ।
ਪ੍ਰਿੰਸ ਜੀ, ਫਿਲਮ 'ਚ ਤੁਹਾਡਾ ਕਿਰਦਾਰ ਕੀ ਕੀ ਕਰਦਾ ਫਿਰਦਾ?
ਫਿਲਮ 'ਚ ਤੁਸੀਂ ਟ੍ਰੇਲਰ 'ਚ ਦੇਖਿਆ ਹੋਊਗਾ, ਡਾਈਪਰ ਚੇਂਜ ਕਰਦਾ, ਮੈਗੀ ਬਣਾ ਕੇ ਦਿੰਦਾ ਜਵਾਕਾਂ ਨੂੰ, ਰਸੋਈ ਵਾਲੇ ਕੰਮ ਸਾਰੇ ਕਰਦਾ, ਕਚੋਰੀਆਂ ਬਣਾਉਂਦਾ, ਕਚੋਰੀਆਂ ਵੇਚਦਾ, ਨਾਂ ਇਹਦਾ ਕਚੋਰੀ ਹੈ। ਤੇ ਇੱਕ ਬੰਦਾ ਹੋਰ ਹੈਗਾ ਜਿਹੜਾ ਪੰਜਾਬੀ ਹੈ, ਉਹ ਥੋੜਾ ਦੂਜੂ ਆ ਵੀ ਉਹ ਥੌਲਾ ਵੀ ਪਾਉਂਦਾ ਦੂਜੇ ਤਰੀਕੇ ਨਾਲ, ਤੇ ਵੇਲੇ ਕੁ ਵੇਲੇ ਰੋਮਾਂਸ ਹੈ ਜਿੰਨਾ ਕੁ ਕਰ ਸਕਦਾ ਮੈਂ।
ਡਾਇਰੈਕਟਰ ਵੀ ਕਹਿ ਰਹੇ ਸੀ ਕਿ ਜਦੋਂ ਕਹਿੰਦੇ ਕਿ ਜੱਫੀ ਪਾਓ, ਤੁਸੀਂ ਪਾਉਂਦੇ ਨਹੀਂ ਸੀ।
ਹਾਂ, ਉਹ ਮੇਰਾ ਰਿਹਾ ਨਹੀਂ ਨਾ ਮਾਹੌਲ ਉਦਾਂ ਦਾ, ਮੈਂ ਕਦੇ ਕੋਈ ਪ੍ਰੋਜੈਕਟ ਕੀਤਾ ਨਹੀਂ। ਇਹਦੇ 'ਚ ਜ਼ਰੂਰ।
ਮਤਲਬ ਕਿ ਤੁਸੀਂ ਰੋਮਾਂਟਿਕ ਵਾਲਾ ਸੀਨ ਨਹੀਂ ਕਰਿਆ ਕਦੇ?
ਹਾਂ, ਪਹਿਲਾਂ ਕੀਤਾ ਨਹੀਂ ਸੀ, ਸੈਕਟਰ 17 'ਚ ਕੀਤੇ ਸੀ ਮੈਂ, ਉਹ ਥੋੜਾ ਹੋਰ ਕਿਸਮ ਦਾ ਸੀ ਤੇ ਉਹ ਗੁੰਡਾਈ ਸੀ ਥੋੜਾ। ਇਹਦੇ 'ਚ ਉਹ ਉਦਾਂ ਦਾ ਭੋਲਾ ਭਾਲਾ ਤੇ ਡਾਂਸ ਵੀ ਕੀਤਾ। ਹਾਂ, ਵਧੀਆ ਰਿਹਾ ਮਾਹੌਲ ਵੀ ਚੀਜ਼ਾਂ ਜਿਹੜੀਆਂ ਮੈਂ ਪਹਿਲਾਂ ਨਹੀਂ ਕੀਤੀਆਂ, ਉਹ 70% ਚੀਜ਼ਾਂ ਡਾਇਰੈਕਟਰ ਨੇ ਉਹ ਕਰਾ ਲਈਆਂ।
ਕਿ ਤੁਹਾਨੂੰ ਆਨੰਦ ਆ ਰਿਹਾ ਫਿਲਮ 'ਚ, ਮਤਲਬ ਕਿ ਮਜ਼ਾ ਲਿੱਤਾ ਤੁਸੀਂ ਪੂਰਾ?
ਹਾਂ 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 ਹਾਂ, ਬਹੁਤ ਮਜ਼ਾ ਲਿੱਤਾ, ਬਹੁਤ ਬੱਚੇ ਸੀ ਸਾਰੇ ਜਾਣੇ, ਸਾਡੇ ਮਾਹੌਲ ਬਣਿਆ ਰਹਿੰਦਾ ਸੀ ਪੂਰਾ। ਜੇ ਕਿਤੇ ਸਾਡੀ ਐ ਹੁੰਦੀ ਸੀ, ਉਹ ਇਸੇ ਪਿੱਛੇ ਹੀ ਹੁੰਦੀ ਸੀ, ਮੇਰਾ ਬਰਮੁੰਡਾ ਪਵਾਤਾ ਸੈਂਡੋ। ਮੈਂ ਕਹਿੰਦਾ ਯਾਰ ਵੀਰੇ, ਡਾਇਰੈਕਟਰ ਦਿੱਤਿਆਂ ਨੂੰ ਬਾਈ ਨੂੰ ਕਹਿੰਦਾ ਵੀਰੇ ਯਾਰ ਮੇਰੇ ਠੀਕ ਲੱਗੂ ਵੀ ਮੈਂ, ਉਹ ਕਹਿੰਦਾ ਨਹੀਂ ਸਭ ਠੀਕ ਲੱਗੂ। ਚਲੋ ਉਹ ਜ਼ਰੂਰ ਸਾਡੀ ਹੁੰਦੀ ਸੀ, ਉਹਨੇ ਫਿਰ ਮੈਨੂੰ ਯਾਨੀ ਕਿ ਸੈਟੀਸਫਾਈ ਕਰ ਦਿੰਦਾ ਸੀ, ਭਾਜੀ ਦੇਖੋ, ਇੱਕ ਅੱਧਾ ਸ਼ਾਟ ਲੈ ਕੇ ਫਿਰ ਮੈਨੂੰ ਦਿਖਾ ਦਿੰਦੇ ਸੀ ਮਨੀਟਰ ਤੇ। ਫਿਰ ਇੱਕ ਇਹ ਵੀ ਹੁੰਦਾ ਵੀ ਮੇਰੀ ਥੋੜੀ ਆਦਤ ਵੀ ਆ ਵੀ ਆਪਾਂ ਫੇਥ ਕਰਦਾ ਮੈਂ ਡਾਇਰੈਕਟਰ ਤੇ, ਵੀ ਜੇ ਉਹਨੇ ਲਿਖੀ ਹੈ, ਉਹਨੇ ਡਾਇਰੈਕਟ ਕਰਨੀ ਹੈ, ਉਹ ਪੈਸਾ ਵੀ ਲਾ ਰਿਹਾ, ਵੀ ਜੇ ਕਿਤੇ ਉਹਦੇ ਮਨ ਦੀ ਗੱਲ ਉਵੇਂ ਨਾ ਹੋਈ ਵੀ ਮੈਂ ਐਵੇਂ ਉਹ ਲਈ ਜਾਵਾਂ ਸਟੈਂਡ, ਫਿਰ ਬੰਦੇ ਨੂੰ ਲੱਗਦਾ ਯਾਰ ਵੀ ਆਹ ਮੇਰੀ ਰਹਿ ਗਈ। ਇੱਥੇ ਜਿਵੇਂ ਪਲੇਨ ਸੀ ਮੈਂ, ਜਮਾਂ ਕੁਛ ਨਹੀਂ, ਜੋ ਕਿਹਾ ਜਿਵੇਂ ਕੀਤਾ ਉਵੇਂ ਕਰਕੇ, ਪਰ ਉਹਦਾ ਰਿਜ਼ਲਟ ਬਹੁਤ ਵਧੀਆ।
ਪ੍ਰਿੰਸ ਜੀ, ਪੂਰੀ ਤੇ ਪੂਰੀ ਫਿਲਮ ਪਰਿਵਾਰਿਕ ਹੈਗੀ, ਬੱਚਿਆਂ ਉੱਤੇ ਬਣੀ ਹੋਈ, ਬੱਚੇ ਸਟਾਰ ਹੈਗੇ ਨੇ।
ਜੀ ਜੀ ਜੀ।
ਸ਼ੂਟਿੰਗ ਦੇ ਦੌਰਾਨ ਗੁੱਸਾ ਵੀ ਤੁਹਾਨੂੰ ਆਇਆ ਬੱਚਿਆਂ ਤੇ ਵੀ?
ਨਹੀਂ ਨਹੀਂ, ਗੁੱਸਾ ਨਹੀਂ ਆਇਆ, ਵੈਸੇ ਸ਼ਰਾਰਤੀ ਹੁੰਦੇ, ਇੱਕ ਦੂਜੇ ਨਾਲ ਮਾੜਾ ਮੋਟਾ ਕਿਤੇ ਲੜ ਪੈਂਦੇ ਸੀ, ਉਹਨੇ ਉਹਦੇ ਚੁੰਡੀ ਵੱਢਤੀ, ਉਹਦੇ ਐਂ ਕਰਤਾ, ਉਹਦੇ ਐਂ ਕਰਤਾ, ਉਹ ਮਾਹੌਲ ਰਹਿੰਦਾ ਸੀ।
ਕਿ ਬੱਚੇ ਸ਼ਰਾਰਤੀ ਹੁੰਦੇ ਨੇ।
ਮੈਂ ਇੱਕ ਅੱਧੀ ਵਾਰੀ ਝਿੜਕੇ ਸੀ ਵੈਸੇ ਵੀ ਓਏ ਲੜਨਾ ਨਹੀਂ, ਤੁਸੀਂ ਇਕੱਠੇ ਰਿਹਾ ਕਰੋ ਇੱਕ ਦੂਜੇ ਦੇ ਵੀ, ਸ਼ੂਟਿੰਗ ਤੋਂ ਬਾਅਦ ਵੀ ਇੱਕ ਦੂਜੇ ਦੇ ਐਤਵਾਰ ਨੂੰ ਘਰੇ ਜਾ ਕੇ ਖੇਡ ਖੂਡ ਲਿਆ ਕਰੋ, ਵੀ ਤੂੰ ਨਹੀਂ ਫਿਲਮ 'ਚ ਯਾਰੀ ਜ਼ਿਆਦਾ ਜ਼ਰੂਰੀ ਆ ਦਿਖਾਉਣੀ, ਤੁਸੀਂ ਇਕੱਠੇ ਆ ਮੈਨੂੰ ਤੰਗ ਕਰਦੇ ਆ, ਤੁਸੀਂ ਤਾਂ ਆਪਸ 'ਚ ਹੀ ਤੰਗ ਹੋਈ ਜਾਂਦੇ। ਫਿਰ ਚਲੋ ਗੱਲ ਸੁਣ ਲੈਂਦੇ ਸੀ ਮੇਰੀ, ਵਧੀਆ ਰਿਹਾ ਮਾਹੌਲ। ਕਿਉਂਕਿ ਜੈਲੀ ਦੇ ਨਾਲ ਪਹਿਲਾਂ ਮੈਂ ਛਿੰਦਾ ਛਿੰਦਾ ਨੋ ਪਾਪਾ ਕੀਤੀ ਸੀ ਤੇ ਉਹਦੇ ਤਾਂ ਕਿਆ ਹੀ ਕਹਿਣੇ, ਬਹੁਤ ਕਮਾਲ ਐਕਟਰ ਹੈ। ਔਰ ਤਿੰਨ ਬੱਚੇ ਆ ਦੂਜੇ, ਉਹਨਾਂ ਦੀ ਪਹਿਲੀ ਫਿਲਮ ਹੈ, ਉਹਨਾਂ ਨੇ ਵੀ ਬਹੁਤ ਕਮਾਲ ਕੰਮ ਕੀਤਾ। ਸੋ ਚਾਰਾਂ ਬੱਚਿਆਂ ਦਾ ਬਹੁਤ ਵਧੀਆ ਮਾਹੌਲ।
ਪ੍ਰਿੰਸ ਜੀ, ਹਲੇ ਡਾਇਰੈਕਟਰ ਕਹਿ ਰਹੇ ਸੀ ਕਿ ਤੁਸੀਂ ਬਾਰ-ਬਾਰ ਕਹਿੰਦੇ ਮੈਂ ਪੰਮਾ, ਮੈਂ ਪੰਮਾ, ਮਤਲਬ ਕਿ ਤੁਹਾਨੂੰ ਆਦਤ ਵੀ ਪੰਮਾ ਜਿਵੇਂ ਤੁਸੀਂ?
ਨਹੀਂ, ਉਵੇਂ ਨਹੀਂ ਹੁੰਦਾ, ਮੈਂ ਕਈ ਵਾਰੀ ਲੱਗ ਜਾਂਦਾ ਉਹਨਾਂ ਨੂੰ, ਪਰ ਵੀ ਮੇਰੀ ਵੈਸੇ ਆਦਤ ਹੈ ਵੀ ਮੈਂ ਪਲੇਨ ਹੋ ਕੇ ਹੀ ਜਾਂਦਾ, ਵੀ ਜਿੱਦਾਂ ਦਾ ਕਰਾਉਣਾ ਉਦਾਂ ਦਾ ਉਹ ਕਰਾ ਸਕਦੇ ਆ। ਤੇ ਸਲਾਹ ਮਸ਼ਵਰਾ ਜ਼ਰੂਰ ਕਰੀਦਾ ਸੀ ਵੀ ਯਾਰ ਏਦਾਂ ਪਹਿਲਾਂ ਵੀ ਆਇਆ ਨਹੀਂ ਗਾ, ਵੀ ਕੀ ਇਹ ਠੀਕ ਹੈ, ਜਾਂ ਵੀ ਮੈਂ ਡਾਂਸ ਕਰਦਾ ਪਿਆ, ਕਿਉਂਕਿ ਮੈਂ ਕਦੇ ਡਾਂਸ ਕੀਤਾ ਨਹੀਂ, ਵੀ ਕੀ ਉਹ ਮੈਂ ਠੀਕ ਲੱਗਦਾ ਪਿਆ ਡਾਂਸ ਕਰਦਾ, ਲੋਕ ਮਜ਼ਾਕ ਨਾ ਨਾ ਉਡਾਉਣ, ਉਹ ਡਰ ਲੱਗਦਾ ਹੁੰਦਾ, ਪਰ ਉਹ ਠੀਕ ਰਿਹਾ, ਅੱਛਾ ਰਿਹਾ।
ਪ੍ਰਿੰਸ ਜੀ, ਕਿਹੜੇ ਫਿਲਮ 'ਚ ਕਿਹੜੇ ਸੀਨ 'ਚ ਤੁਸੀਂ ਸਭ ਤੋਂ ਵੱਧ Retake ਲਿੱਤੇ?
ਉਹ ਜੱਫੀ ਵਾਲਾ ਸੀਨ ਹੀ ਸੀਗਾ।
ਉਹੀ ਸੀਗਾ।
ਹੀਰੋਇਨ ਪਸੰਦ ਨਹੀਂ ਆਈ?
ਨਹੀਂ, ਗੱਲ ਪਸੰਦ ਨਾ ਪਸੰਦ ਨਹੀਂ ਸੀ, ਉਹੀ ਚੱਕਰ ਹੀ ਸੀ ਬਸ।
ਕਿ ਸੰਗ ਲੱਗ ਰਹੀ ਸੀ ਤੁਹਾਨੂੰ ਜੱਫੀ ਪਾਉਣ?
ਹਾਂ, ਥੋੜੀ ਸੰਗ ਲੱਗਦੀ ਸੀਗੀ, ਉਦਾਂ ਦਾ ਹੈ ਨਹੀਂ, ਪਰ ਖੋਲਤੀ ਸੰਗ ਉਹਦੇ ਪਿਓ ਦੇ ਪੁੱਤ ਨੇ।
ਹੁਣ ਮੈਨੂੰ ਲੱਗਦਾ ਤੁਸੀਂ ਨੈਕਸਟ ਮੂਵੀ 'ਚ ਵੱਧ ਜੱਫੀਆਂ ਪਾਓਗੇ।
ਉਹ ਹਟੇ ਹੀ ਨਹੀਂ। ਨਹੀਂ, ਉਵੇਂ ਨਹੀਂ ਹੈ, ਤਾਂ ਕਹਾਣੀ ਦੇ ਹਿਸਾਬ ਨਾਲ ਹੁੰਦਾ ਵੀ ਆਹ ਝਾਕ ਖੁੱਲ ਗਈ।
ਬਾਕੀ ਜੱਟ ਤਾਂ
ਚਲੋ, 12 ਸਤੰਬਰ ਨੂੰ ਆ ਰਹੀ ਹੈ ਆਪਣੀ ਇਹ ਫਿਲਮ ਤੇ ਤੁਸੀਂ ਸਾਰਿਆਂ ਨੇ ਜਾਣਾ ਜ਼ਰੂਰ ਵੇਖਣ। ਬੱਚਿਆਂ ਦੀ ਫਿਲਮ ਹੈ, ਤੁਸੀਂ ਬੱਚਿਆਂ ਨੂੰ ਲੈ ਕੇ ਜਾਣਾ। ਫੈਮਿਲੀ ਫਿਲਮ ਹੈ, ਤੁਸੀਂ ਫੈਮਿਲੀ ਨੂੰ ਲੈ ਕੇ ਜਾਣਾ, ਜ਼ਰੂਰ ਦੇਖ ਕੇ ਆਓ।
ਪ੍ਰਿੰਸ ਜੀ, ਫਿਲਮ ਦਾ ਟਾਈਟਲ ਹੈਗਾ ਪੰਜਾਬੀ ਆ ਗਏ ਹੋਏ। ਇਹਦਾ ਮਤਲਬ ਕਿ ਤੁਹਾਨੂੰ ਕੀ ਲੱਗਿਆ ਕਿ ਤੁਸੀਂ ਇਸ ਟਾਈਟਲ ਦੇ ਉੱਤੇ ਫਿਲਮ ਬਣਾਉਣੀ ਹੈ?
ਨਹੀਂ, ਇਹ ਮੇਰਾ ਨਹੀਂ ਸੀ, ਇਹ ਅਦਿੱਤਿਆ ਸੂਦ ਬਾਈ ਨੇ ਲਿਖੀ ਹੈ, ਉਹਨਾਂ ਨੇ ਡਾਇਰੈਕਟ ਕੀਤੀ, ਉਹਨਾਂ ਨੇ ਲਿਖੀ, ਉਹਨਾਂ ਦਾ ਹੀ ਮਾਈਂਡ ਸੀ ਵੀ ਮੈਂ ਇਹ ਟਾਈਟਲ ਰੱਖਣਾ ਤੇ ਉਹਨਾਂ ਨੇ ਥਾਟ ਲੈ ਕੇ ਇਹ ਕੀਤੀ ਸੀ ਤੇ ਮੇਰਾ ਨਹੀਂ ਸੀ। ਮੈਨੂੰ ਟਾਈਟਲ ਵਧੀਆ ਲੱਗਿਆ ਸੀ, ਮੈਂ ਕਿਹਾ ਅੱਛਾ ਟਾਈਟਲ ਹੈ, ਵਧੀਆ ਵੀ ਸਾਰੇ ਪੰਜਾਬ ਵੀ ਵਰਲਡ 'ਚ ਹੀ ਘੁੰਮਿਆ ਹੋਇਆ, ਦਿਲਜੀਤ ਬਾਈ ਨੇ ਪਹਿਲਾਂ ਹੀ ਪਾਪੂਲਰ ਕੀਤਾ ਹੋਇਆ, ਵੀ ਟਾਈਟਲ ਬਹੁਤ ਵਧੀਆ। ਹਾਂ, ਉਹ ਉਹਨਾਂ ਦਾ ਹੀ ਸੀ ਫੈਸਲਾ ਹੈ।
ਪ੍ਰਿੰਸ ਜੀ, ਕੋਈ ਡਾਇਲੋਗ ਬੋਲ ਕੇ ਸੁਣਾਓਗੇ ਤੁਸੀਂ ਫਿਲਮ ਦਾ?
ਫਿਲਮ ਦਾ ਇੱਕ ਡਾਇਲੋਗ ਹੈਗਾ, ਕਹਿੰਦਾ ਨਾ ਕਾਨੂੰਨ ਹੱਥ 'ਚ ਲਈਦਾ ਤੇ ਨਾ ਹੀ ਕਾਨੂੰਨ ਦੇ ਹੱਥ ਆਈਦਾ, ਕਾਨੂੰਨ ਤੋੜਨ ਵਾਲੇ ਦਾ ਥੌਲਾ ਜ਼ਰੂਰ ਕਰੀਦਾ।
ਬਹੁਤ ਵਧੀਆ। ਪ੍ਰਿੰਸ ਜੀ, ਤੁਹਾਡਾ ਇੱਕ ਡਾਇਲੋਗ ਮੈਂ ਵੇਖ ਰਹੀ ਸੀ, ਤੁਸੀਂ ਇੱਕ ਸੀਰੀਅਸ ਡਾਇਲੋਗ ਬੋਲਿਆ ਹੋਇਆ, ਮੈਂ ਪੰਮਾ ਬੋਲਦਾ। ਤੁਸੀਂ ਇੱਕ ਵਾਰੀ ਬੋਲ ਕੇ ਵਿਖਾਓਗੇ, ਮਤਲਬ ਕਿ ਸੀਰੀਅਸ ਸਟਾਈਲ ਨਾਲ ਜਿਵੇਂ ਤੁਸੀਂ
ਨਹੀਂ, ਉਹ ਇਹਦੇ 'ਚ ਤਾਂ ਕਚੋਰੀ ਬੋਲਦਾ, ਪੰਮਾ ਤਾਂ ਨਹੀਂ ਬੋਲਦਾ, ਇਹਦੇ 'ਚ ਤਾਂ ਪੰਜਾਬੀ ਬੋਲਦਾ।
ਹੱਸ ਕੇ ਨਹੀਂ ਥੋੜਾ ਇਹਦੇ 'ਚ।
ਉਹ ਤਾਂ ਸੀਗਾ ਵੀਰੇ ਪੰਮਾ ਬੋਲਦਾ ਜੀ। Thank
ਬਹੁਤ ਵਧੀਆ। ਇਸ ਫਿਲਮ 'ਚ ਹੋਰ ਵੱਡੇ ਚਿਹਰੇ ਕਿਹੜੇ?
ਹਾਂ, ਇਹਦੇ 'ਚ ਮਹਾਂਵੀਰ ਭੁੱਲਰ ਭਾਜੀ ਆ, ਗੁਰਿੰਦਰ ਮਕਣਾ ਵੀਰ ਹੈ, ਜੇਠੀ ਵੀਰ ਹੈ, ਟਵਿੰਕਲ ਅਰੋੜਾ ਉਹ ਜਿਹੜੀ ਕੁੜੀ ਹੈ, ਤੇ ਦੋ ਤਿੰਨ ਕੁੜੀਆਂ ਨੇ ਹੋਰ ਕੰਮ ਕੀਤਾ, ਉਹਨਾਂ ਦੇ ਨਾਂ ਨਹੀਂ ਪਤਾ ਮੈਨੂੰ। ਤੇ ਇਹ ਚਾਰ ਬੱਚੇ ਹੈ ਔਰ ਹੋਰ ਕਾਫੀ ਵਧੀਆ ਆਰਟਿਸਟ ਹੈ, ਸਾਰੇ ਅੱਛੇ ਆਰਟਿਸਟ ਹੈ। ਨਗਿੰਦਰ ਗੱਖੜ ਬਾਈ ਹੈ। ਇੰਨੇ ਮੇਰਾ ਕੰਮ ਇੰਨਿਆਂ ਕੁ ਨਾਲ ਸੀਗਾ, ਤਾਂ ਕਰਕੇ ਮੈਨੂੰ ਉਹਨਾਂ ਪਤਾ ਹੈ।
ਦਰਸ਼ਕਾਂ ਲਈ ਕੀ ਕਹਿਣਾ ਚਾਹੋਗੇ ਤੁਸੀਂ ਲਾਸਟ 'ਚ?
ਦਰਸ਼ਕਾਂ ਲਈ ਇਹੀ ਕਹਿਣਾ ਚਾਹੂੰਗਾ, ਫੈਮਿਲੀ ਫਿਲਮ ਹੈ, ਫੈਮਿਲੀ ਲੈ ਕੇ ਜਾਇਓ, ਬੱਚਿਆਂ ਦੀ ਫਿਲਮ ਹੈ, ਬੱਚੇ ਜ਼ਰੂਰ ਲੈ ਕੇ ਜਾਇਓ। Thank you so much.
Prince ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਤੇ ਸਾਡੇ ਨਾਲ ਮੌਜੂਦ ਸੀ ਪ੍ਰਿੰਸ, ਜਿਹੜੇ ਪੰਜਾਬੀ ਕਲਾਕਾਰ ਹੈਗੇ ਨੇ ਤੇ ਇਹਨਾਂ ਦੀ ਜਲਦ ਹੀ ਮੂਵੀ ਆ ਰਹੀ ਹੈ 12 ਸਤੰਬਰ ਨੂੰ। ਤੁਸੀਂ ਵੀ ਜ਼ਰੂਰ ਵੇਖਣ ਜਾਇਓ ਕਿਉਂਕਿ ਇਹ ਇੱਕ ਪਰਿਵਾਰਿਕ ਮੂਵੀ ਹੈਗੀ ਆ। ਕੈਮਰਾ ਪਰਸਨ ਨਿਤਿਨ ਦੇ ਨਾਲ ਮਨਪ੍ਰੀਤ ਕੌਰ ਦੀ ਰਿਪੋਰਟ, ਡੇਲੀ ਪੋਸਟ।